ਦੋਸਤੋ, ਕੱਲ੍ਹ ਨਾ ਇਕੱਤੀ ਜੁਲਾਈ ਨੂੰ ਜਗਰਾਉਂ ਦੇ ਵਿੱਚ ਇੱਕ ਜਸਕੀਰਤ ਸਿੰਘ ਨਾਮ ਦਾ ਮੁੰਡਾ, ਜਿਹੜਾ ਟਰੇਡ ਦਾ ਕੰਮ ਕਰਦਾ, ਲੋਕਾਂ ਨੂੰ ਟਰੇਡ ਸਿਖਾ ਕੇ ਤੇ ਪਤਾ ਨਹੀਂ ਕਿੰਨੇ ਨਵੇਂ ਬੱਚੇ ਉਹਦੇ ਤੋਂ ਪੈਸਾ ਕਮਾਉਣਾ ਸਿੱਖ ਗਏ ਟਰੇਡ ਦੇ ਵਿੱਚ ਪੈਸਾ ਲਾ ਕੇ। ਤੇ ਇਹ ਲੜਕਾ ਜਸਕੀਰਤ ਵੀ ਆਪਣੇ ਘਰ ਦੀ ਗਰੀਬੀ ਨੂੰ ਚੱਕਦਾ ਹੈ, ਵਧੀਆ ਨਵੀਂ ਗੱਡੀ ਲੈ ਕੇ ਆਉਂਦਾ ਹੈ। ਅੱਛੇ ਜ਼ਿੰਦਗੀ ਜਿਉਣ ਵਾਸਤੇ ਹਰ ਇੱਕ ਬੰਦਾ ਆਪਣਾ ਕੋਸ਼ਿਸ਼ ਕਰਦਾ ਹੈ ਤੇ ਉਹਨੇ ਵੀ ਕਿਹਾ ਕਿ ਮੇਰੇ ਦਿਨ ਬਦਲ ਗਏ। ਪਰ ਯਾਰੋ, ਜਿਹੜੀ ਤੁਸੀਂ ਆ ਵੀਡੀਓ ਨਾਲ ਨਾਲ ਦੇਖ ਰਹੇ ਹੋ, ਇਸ ਤਰ੍ਹਾਂ ਨਾਲ ਉਹ ਮੁੰਡੇ ਦੀ ਹੱਤਿਆ ਕੀਤੀ ਗਈ। ਦਿਨ ਦਿਹਾੜੇ ਗੱਡੀ ਨੂੰ ਅੱਗ ਲਾ ਦਿੱਤੀ ਗਰ। ਜਿਵੇਂ ਇੱਥੇ ਜੰਗਲ ਰਾਜ ਹੁੰਦਾ ਤੇ ਜਿਵੇਂ ਬਿਹਾਰ ਯੂਪੀ ਵਾਲੇ ਹਾਲਾਤ ਹੁੰਦੇ ਸੀ ਨਾ ਵੀਹ ਸਾਲ ਪਹਿਲਾਂ, ਇਹ ਪੰਜਾਬ ਦੇ ਹਾਲਾਤ ਆ ਮਿੱਤਰੋ। ਸ਼ੇਅਰ ਕਰਿਓ।